ਡੀਸੀ ਦਫ਼ਤਰ tarntaran ਦੇ ਬਾਹਰ ਅਸੀਂ ਇਸ ਵੇਲੇ ਮੌਜੂਦ ਹਾਂ ਕਿ ਜਿੱਥੇ ਕਿਸਾਨਾਂ ਦੇ ਵੱਲੋਂ ਵੱਡਾ ਧਰਨਾ ਜਿਹੜਾ ਹੈ ਸੰਯੁਕਤ ਕਿਸਾਨ ਮੋਰਚਾ ਤੇ ਹੋਰ ਜਥੇਬੰਦੀਆਂ ਦੇ ਵੱਲੋਂ ਦਿੱਤਾ ਗਿਆ ਹੈ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਹੁਣ ਪੰਡਾਲ ਜਿਹੜਾ ਉਹ ਵਿਹਲਾ ਹੋ ਚੁੱਕਿਆ। ਉਸ ਦਾ ਕਾਰਨ ਹੈ ਕਿ ਕਿਸਾਨਾਂ ਦੇ ਵੱਲੋਂ ਧਰਨਾ ਮੁਲਤਵੀ ਕੀਤਾ ਗਿਆ ਹੈ। ਤਾਂ ਉਹਨਾਂ ਨੇ ਆਪਣੇ ਸਾਥੀਆਂ ਨੂੰ ਇਹ ਵੀ ਮੈਸੇਜ ਦਿੱਤਾ ਹੈ ਕਿ ਕਿਸੇ ਵੇਲੇ ਵੀ ਕਾਲ ਆ ਸਕਦੀ ਹੈ ਅਤੇ ਅਗਲੀ ਰਣਨੀਤੀ ਦੇ ਲਈ, ਅਗਲੇ ਧਰਨੇ ਦੇ ਲਈ ਵੀ ਉਹ ਤਿਆਰ ਰਹਿਣ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਜਿਹੜੀ ਆ ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਵੱਡੀ ਗਿਣਤੀ ਵਿੱਚ ਪੰਜਾਬ ਪੁਲਿਸ ਵੀ ਇੱਥੇ ਮੌਜੂਦ ਹੈ, ਲੇਕਿਨ ਕਿਸਾਨਾਂ ਦੇ ਵੱਲੋਂ ਮੈਸੇਜ ਦਿੱਤਾ ਗਿਆ ਹੈ ਸਾਰਿਆਂ ਨੂੰ ਹੀ, ਆਪਣੇ ਸਾਥੀਆਂ ਨੂੰ, ਕਿ ਅੱਜ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਧਰਨਾ ਦਿੱਤਾ ਗਿਆ ਉਸ ਨੂੰ ਹੁਣ ਮੁਲਤਵੀ ਕੀਤਾ ਤੇ ਆਪਣਾ ਮੰਗ ਪੱਤਰ ਵੀ ਦਿੱਤਾ ਗਿਆ। ਤਾਂ ਪੁਲਿਸ ਨੇ ਉਹਨਾਂ ਨੂੰ ਇੱਕ ਵਿਸ਼ਵਾਸ ਵੀ ਦਿਵਾਇਆ। ਕਿਸਾਨਾਂ ਨੇ ਕਿਹਾ ਕਿ ਪੁਲਿਸ ਨੇ ਉਹਨਾਂ ਨੂੰ ਇੱਕ ਵਿਸ਼ਵਾਸ ਵੀ ਦਿਵਾਇਆ ਕਿ ਹੁਣ ਜਿਹੜੇ ਅਗਲੇ ਵਾਰ ਜਿਹੜੇ ਆ ਉਹ ਤੁਹਾਡੇ ਪ੍ਰਧਾਨ ਜਾਂ ਤੁਹਾਡੇ ਆਗੂ ਜਿਹੜੇ ਆ ਉਹਨਾਂ ਨੂੰ ਪੁਲਿਸ ਗ੍ਰਿਫਤਾਰ ਨਹੀਂ ਕਰੇਗੀ। ਦੋ ਸਾਥੀ ਅੱਜ ਪੁਲਿਸ ਦੇ ਵੱਲੋਂ ਕਿਸਾਨਾਂ ਦੇ ਗ੍ਰਿਫਤਾਰ ਕੀਤੇ ਗਏ ਸਨ ਤੇ ਅੱਜ ਉਹਨਾਂ ਨੂੰ ਵੀ ਜਿਹੜਾ ਚਾਰ ਵਜੇ ਤੋਂ ਪਹਿਲਾਂ ਰਿਹਾ ਕੀਤਾ ਗਿਆ। ਤਾਂ ਫਿਲਹਾਲ ਧਰਨਾ ਮੁਲਤਵੀ ਹੈ। ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਧਰਨਾ ਤੇ ਜਿਹੜੇ ਜਿੰਨੇ ਵੀ ਲੋਕ ਨੇ ਉਹ ਵਾਪਸ ਜਾ ਚੁੱਕੇ ਨੇ ਅਤੇ ਇੱਥੋਂ ਕਿਸਾਨ ਆਗੂਆਂ ਦਾ ਇੱਕ ਬਿਆਨ, ਕਿਸਾਨ ਆਗੂਆਂ ਦਾ ਆਪਣੇ ਸਾਥੀਆਂ ਨੂੰ ਇੱਕ ਮੈਸੇਜ, ਇੱਕ ਸੁਨੇਹਾ ਇਹ ਮਿਲਿਆ ਹੈ ਕਿ ਤੁਸੀਂ ਤਿਆਰ ਰਹਿਣਾ, ਕਿਸੇ ਵੇਲੇ ਵੀ ਕਾਲ ਤੇ ਤੁਹਾਨੂੰ ਬੁਲਾਇਆ ਜਾ ਸਕਦਾ। ਤੇ ਅਗਲਾ ਰਣਨੀਤੀ ਵੀ ਉਹਨਾਂ ਨੇ ਦੱਸੀ ਹੈ ਕਿ ਵੱਡਾ ਸੰਘਰਸ਼ ਜਿਹੜਾ ਉਹ ਕੀਤਾ ਜਾਵੇ, ਕਿਉਂਕਿ ਜੋ ਕੁਝ ਵੀ ਰਾਤ ਹੋਇਆ ਹੈ ਉਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਵੱਡਾ ਗੁੱਸਾ ਵੀ ਹੈ। ਹਾਂਜੀ ਪ੍ਰਧਾਨ ਜੀ, ਹੁਣ ਮੁਲਤਵੀ ਕੀਤਾ ਗਿਆ ਧਰਨਾ, ਕੀ ਕਹਿਣਾ ਚਾਹੋਗੇ?
ਧਰਨਾ ਮੁਲਤਵੀ ਕੀਤਾ ਗਿਆ ਵਾ ਤੇ ਆਪਣਾ ਮੰਗ ਪੱਤਰ ਦੇ ਦਿੱਤਾ ਵਾ। ਜਿਹੜੇ ਬੰਦੇ ਸਾਡੇ ਦੋ ਇੱਥੇ tarntaran ਦੇ ਫੜੇ ਉਹ ਵੀ ਛਡਾ ਲਿਆ, ਦੂਜਿਆਂ ਦਾ ਜਿਹੜਾ ਵਾ ਗਾਂਹ ਸੂਬੇ ਦੇ ਕੋਰ ਕਮੇਟੀ ਦੀ ਮੀਟਿੰਗ ਲਾ ਕੇ ਤੇ ਵੱਡੇ ਐਕਸ਼ਨ ਦੇਵਾਂਗੇ।
ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਜਿਹੜੇ ਕੇਂਦਰ ਸਰਕਾਰ ਜਿਹੜਾ ਉਹਨਾਂ ਦਾ ਐਕਸ਼ਨ ਆ, ਅਸੀਂ ਤਾਂ ਕਿਸਾਨਾਂ ਦੇ ਹੱਕ 'ਚ ਹੈ। ਕਿਵੇਂ, ਕੀ ਕਹਿਣਾ ਚਾਹੋਗੇ?
ਇਹਦਾ ਮਤਲਬ ਮੰਨ ਗਿਆ ਮੁੱਖ ਮੰਤਰੀ ਵੀ ਮੈਂ ਸੈਂਟਰ ਦੇ ਕਹੇ ਤੇ ਚੱਲਦਾ ਵਾਂ, ਮੈਂ ਆਪਣੇ 'ਚ ਮੇਰੇ 'ਚ ਪਾਵਰ ਨਹੀਂ ਹੈਗੀ। ਜੇ ਇਹ 'ਚ ਪਾਵਰ ਹੁੰਦੀ ਇਹਦੇ ਇਲਾਕੇ 'ਚ ਬੈਠੇ ਹਾਂ, ਜਿੱਦਣ ਸ਼ੁਭਕਰਨ ਸ਼ਹੀਦ ਹੋਇਆ ਹੈਗਾ ਉਹਦੇ ਗੋਲੀ ਮਾਰਨ ਵਾਲੇ ਨੂੰ ਕਿਉਂ ਨਹੀਂ ਅਜੇ ਤਾਈਂ ਸਜ਼ਾ ਹੋਈ?
ਜੀ ਜੀ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਮੈਂ ਸਾਰੇ ਅਹੁਦੇ ਛੱਡ ਕੇ ਕਿਸਾਨਾਂ ਦੇ ਨਾਲ ਹਾਂ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣ ਤੇ ਮੈਨੂੰ ਦੱਸਣ ਕਿੱਥੇ ਜਾਣਾ, ਕੀ ਕਰਨਾ।
ਸਾਰੇ ਅਹੁਦੇ ਛੱਡ ਕੇ ਆ ਜੇ ਇੱਥੇ ਆ ਜੇ, ਜਥੇਬੰਦੀਆਂ ਆਪੇ ਆ ਜਾਣਗੀਆਂ, ਇਕੱਠੀਆਂ ਹੋ ਜਾਣਗੀਆਂ। ਅਹੁਦੇ ਤਾਂ ਛੱਡ ਲਾ ਪਹਿਲੋਂ, ਪਹਿਲੋਂ ਤੇ ਭੁੱਖ ਪਈ ਵੀ ਮੈਂ ਐਮਐਲਏ ਬਣਨਾ, ਆਪਣੇ ਕੈਬਨਿਟ ਮੰਤਰੀ ਬਣਨਾ, ਅਹੁਦੇ ਲੈਣੇ ਆ। ਹੁਣ ਬੜੀ ਛੇਤੀ ਆਂਦਾ ਮੈਂ ਇੱਥੇ ਬਹਿ ਜਾਊਂਗਾ। ਸਿਰਫ ਕੀ ਆ, ਆਪਣੀ ਖੱਲ ਬਚਾਉਣ ਡਏ ਆ, ਸਤਾਈ ਦੀਆਂ ਬਚਾਉਣ ਡਏ ਆ, ਹੋਰ ਇਹਨਾਂ ਨੂੰ ਕਦੇ ਵੀ ਧਰਨੇ 'ਚ ਨਹੀਂ ਬਹਿ ਸਕਦੇ।
ਪੁਲਿਸ ਦੇ ਵੱਲੋਂ ਰਾਤੀ ਬਿਆਨ ਦਿੱਤਾ ਗਿਆ ਕਿ ਅਸੀਂ ਬੜੇ ਪਿਆਰ ਸਤਿਕਾਰ ਦੇ ਨਾਲ ਇਹ ਧਰਨਾ ਚੁੱਕਿਆ ਹੈ, ਪਰ ਕਿਸਾਨ ਕਹਿੰਦੇ ਸਮਾਨ ਵੀ ਟੁੱਟਾ ਹੈ। ਕੀ ਕਹਿਣਾ ਚਾਹੋਗੇ?
ਕੋਈ ਆਪਣੇ ਸ਼ਾਂਤੀ ਨਾਲ ਨਹੀਂ ਨਚਕਾਇਆ, ਸਭ ਕੁਝ ਕੀਤਾ ਇਹਨਾਂ, ਹਾਈਡਰ ਲਿਆਂਦੀਆਂ, ਜੇਸੀਬੀਆਂ ਲਿਆਂਦੀਆਂ। ਸਾਨੂੰ ਇਹ ਵੀ ਪਤਾ ਲੱਗਾ ਸੀ ਲੇਬਰ ਜਿਹੜੀ ਭੱਠਿਆਂ ਦੇ ਉਹ ਵੀ ਇਕੱਠੀ ਕੀਤੀ, ਡਾਂਗਾਂ ਦੀਆਂ ਟਰਾਲੀਆਂ ਵੀ ਭਰੀਆਂ ਸੀਗੀਆਂ। ਬਹੁਤ ਇਹਨਾਂ ਨੇ ਉੱਥੇ ਅਤਿਆਚਾਰ ਕੀਤਾ।
ਭਾਜਪਾ ਵਾਲੇ ਕਹਿੰਦੇ ਕਿ ਮੋਦੀ ਸਾਹਿਬ ਕਿਸਾਨਾਂ ਦੇ ਹੱਕਾਂ ਪ੍ਰਤੀ ਜਿਹੜੇ ਆ ਉਹ ਕਿਸਾਨਾਂ ਦੇ ਹਮਦਰਦ ਆ ਤੇ ਲੋਕ ਸਾਨੂੰ ਸਤਾਈ 'ਚ ਮੌਕਾ ਦੇਣਗੇ।
ਮੌਕਾ ਜਿਸ ਤਰ੍ਹਾਂ ਅੱਗੇ ਦਿੱਤਾ ਨਾ, ਜਿਹੜਾ ਕਹਿੰਦਾ ਤਿੰਨ ਸੌ ਤੋਂ ਪਾਰ ਤੇ ਕਿੰਨੀਆਂ ਤੇ ਰਹਿ ਗਿਆ ਦੋ ਸੌ ਚਾਲੀਆਂ ਤੇ, ਹੁਣ ਜਿਹੜਾ ਵਾ ਹੁਣ ਡੇਢ ਸੌ ਵੀ ਨਹੀਂ ਆਉਣੀ।
ਜੀ, ਅੱਜ ਕਿੰਨੀਆਂ ਜਥੇਬੰਦੀਆਂ ਇੱਥੇ ਜਿਹੜੀਆਂ ਸੀ ਮੌਜੂਦ ਸੀ ਤੇ ਇਸ ਧਰਨੇ ਦੇ ਵਿੱਚ ਜਿਹੜਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਲੱਗਾ ਰਿਹਾ ਧਰਨਾ?
ਵੇਖੋ ਜੀ, ਅਸੀਂ ਬਾਰਾਂ ਵਜੇ ਉੱਥੋਂ ਤੁਰੇ ਹਾਂ ਗੁਰਦੁਆਰਾ ਸਾਹਿਬ ਸੇਰੋਂ ਤੋਂ, ਹੁਣ ਇਹ ਮੁਲਤਵੀ ਹੋਇਆ, ਹੁਣ ਤਕਰੀਬਨ ਜਿਹੜਾ ਵਾ ਸਾਢੇ ਚਾਰ ਹੋ ਚੱਲੇ ਆ ਤੇ ਉਦੋਂ ਦਾ ਅਸੀਂ ਇੱਥੇ ਬੈਠੇ ਆ।
ਜੀ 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 ਜੀ, ਤੇ ਹੁਣ ਕਿਸਾਨਾਂ ਨੂੰ ਕੀ ਕਾਲ ਕੀਤੀ ਗਈ ਹੈ ਜਿਹੜੇ ਹੁਣ ਘਰ ਨੂੰ ਜਾਣ ਵਾਸਤੇ ਕਿਹਾ?
ਘਰ ਨੂੰ ਇਹੋ ਆ ਵੀ ਕਾਲ ਕੀਤੇ ਵੀ ਤਗੜੇ ਹੋ ਜਾਓ, ਆਪਣੀਆਂ ਤਿਆਰੀਆਂ ਕਰ ਲਓ, ਆਪਣਾ ਲੀੜਾ ਕੱਪੜਾ ਧੋ ਲਓ ਤੇ ਅਗਲੇ ਐਕਸ਼ਨ ਵਾਸਤੇ ਤਿਆਰ ਹੋ ਜਾਓ। ਕੋਈ ਨਹੀਂ, ਸਾਰਾ ਸਾਨੂੰ ਪਤਾ ਵਾ ਜੋ ਅਸੀਂ ਕਰਨਾ, ਜਦੋਂ ਮਰਜ਼ੀ ਪੁਲਿਸ ਆ ਜੇ, ਜਦੋਂ ਮਰਜ਼ੀ ਤਿਆਰ ਹੋਵਾਂ, ਠੀਕ ਨਹੀਂ, ਆਣ ਕੇ ਚੁੱਕ ਕੇ ਲੈ ਜੇ, ਛਡਾ ਲਾਂਗੇ, ਫੇਰ ਛਡਾ ਲਾਂਗੇ।
ਅੱਛਾ ਜੀ ਜੀ ਜੀ, ਪੁਲਿਸ ਵੱਲੋਂ ਪ੍ਰਸ਼ਾਸਨ ਵੱਲੋਂ ਕੋਈ ਭਰੋਸਾ ਦਵਾਇਆ ਗਿਆ ਜੀ?
ਹਾਂ, ਭਰੋਸਾ ਦਵਾਇਆ ਗਿਆ ਵਾ ਵੀ ਹੁਣ ਤੁਹਾਡੇ ਆਗੂਆਂ ਨੂੰ ਨਹੀਂ ਚੁੱਕਾਂਗੇ, ਪਰ ਅਸੀਂ ਇਹਨਾਂ ਤੇ ਯਕੀਨ ਨਹੀਂ ਕਰਦੇ, ਕਿਉਂਕਿ ਇਹ ਇੱਥੇ ਦੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਝੂਠ ਬੋਲ ਜਾਂਦਾ ਵਾ।
ਕੀ ਕਹਿੰਦੇ? ਅੱਛਾ ਜੀ
ਜਿਹੜੇ ਦਿੱਲੀੋਂ ਕੈਬਨਿਟ ਮੰਤਰੀ ਆਏ, ਖੇਤੀਬਾੜੀ ਮੰਤਰੀ ਆਏ, ਉਹ ਵੀ ਮੀਟਿੰਗ ਕਹਿੰਦੇ ਸੀ ਕੋਈ ਐਕਸ਼ਨ ਨਹੀਂ ਕਰਨਾ। ਮੁੜ ਕੇ ਮੀਟਿੰਗ ਕਰਕੇ ਅਗਲੀ ਮੀਟਿੰਗ ਤੈਅ ਕਰਕੇ ਫੇਰ ਆਗੂ ਸਾਡੇ ਚੁੱਕ ਲਏ, ਫੇਰ ਖਨੌਰੀ ਦੇ ਸਿੰਭੂ ਬਾਰਡਰ ਤੇ ਫੇਰ ਹਮਲਾ ਕਰਤਾ। ਕੀ ਇਹਨਾਂ ਤੇ ਅਸੀਂ ਯਕੀਨ ਕਰਾਂਗੇ?
ਜੀ, ਆ ਜਾਓਗੇ
ਡਰ ਹੀ ਉਹਨਾਂ ਨੂੰ ਵੀ ਅਸੀਂ ਕੱਲ ਇਹਨਾਂ ਨੂੰ ਕੁੱਟਿਆ ਵਾ, ਇਹਨਾਂ ਦਾ ਧਰਨਾ ਖੇੜਿਆ ਸਿੰਭੂ ਤੇ ਖਨੌਰੀ ਬਾਰਡਰ ਤੋਂ, ਇਹ ਪਤਾ ਨਹੀਂ ਇਕੱਠੇ ਹੋ ਕੇ ਇਹਨਾਂ ਕੀ ਕਰ ਦੇਣਾ। ਯਾਰ ਅਸੀਂ ਕਰ ਕੀ ਦੇਣਾ ਵਾ, ਅਸੀਂ ਮੰਗਾਂ ਹੀ ਆਪਣੀਆਂ ਮਨਾਉਣੀਆਂ ਵਾ, ਨਾ ਮੰਨਣਗੇ ਡੀਸੀ ਨੂੰ ਅੰਦਰ ਦੇ ਦਾਂਗੇ, ਹੋਰ ਅਸੀਂ ਵੱਡਾ ਕੰਮ ਕਰਨਾ ਜਾਂ ਕੋਈ ਰੋਡ ਕੇ ਘੇਰ ਲਾਂਗੇ।
ਜੀ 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 ਜੀ
ਆਪਣੀਆਂ ਮੰਗਾਂ ਮਨਾਉਣ ਵਾਸਤੇ ਅਸੀਂ ਇਹਨਾਂ ਦੇ ਸ਼ਾਂਤਮਈ ਮੰਨ ਲਿਆ ਕਰੋ, ਨਾ ਸਾਰੇ ਅਸੀਂ ਪਰੇਸ਼ਾਨ ਹੋਈਏ, ਨਾ ਤੁਸੀਂ ਪਰੇਸ਼ਾਨ ਹੋ।
ਅਗਲਾ ਐਕਸ਼ਨ ਕੀ ਹੈ ਤੁਹਾਡਾ?
ਉਹ ਦੱਸ ਦਾਂਗੇ ਟਾਈਮ ਦੇ ਟਾਈਮ ਮੀਟਿੰਗ ਕੱਢ ਕੇ ਨਾ।
ਕੋਈ ਹੋ ਸਕਦਾ ਜੀ?
ਨਹੀਂ ਅਜੇ ਨਾ ਹੀ ਕਰੀਏ, ਫੇਰ ਐਵੇਂ ਚੁਆਰੇ ਐਵੇਂ ਮਰਦੇ ਫਿਰਨਗੇ, ਤਿਆਰੀ ਕਰਨਗੇ, ਅਜੇ ਇਹਨਾਂ ਨੂੰ ਰੈਸਟ ਕਰ ਲੈਣ ਦੀ।
ਜੀ
ਬਹੁਤ ਝੂਠ ਬੋਲਦਾ, ਬਹੁਤ ਝੂਠ ਬੋਲਦਾ।
ਜੀ ਜੀ
ਅੱਗੇ ਕਹਿੰਦਾ ਸੀਗਾ ਵੀ ਆਜੋ ਕਿਸਾਨੋ, ਖਾਲੀ ਹੱਥ ਆਜੋ, ਲੰਘ ਜਾਓ, ਤੇ ਜਿੱਦਣ ਅਸੀਂ ਇੱਕ ਸੌ ਗਿਆਰਾਂ ਦਾ ਜਥਾ ਲੈ ਕੇ ਜਾਣ ਡਿਆ, ਫੇਰ ਸਾਡੇ ਬੰਬ ਇਹਨੇ ਮਰਾ ਤੇ, ਫੇਰ ਇਹਨੇ ਗੋਲੀਆਂ ਸਾਡੇ ਤੇ ਚਲਾਤੀਆਂ।
ਜੀ
ਬਿਲਕੁਲ ਝੂਠੇ ਆ। ਜਿਹੜਾ ਮੁੱਖ ਮੰਤਰੀ ਬਦਲੇ ਸੀ ਨਾ, ਕੈਪਟਨ ਸੀਗਾ, ਉਹਨੇ ਆਹ ਕੰਮ ਨਹੀਂ ਕਰਾਏ ਜਿਹੜੇ ਇਹਨੇ ਕੱਲ ਕਰਾਤਿਆ, ਇਹ ਚ ਵਾਧਾ ਕੀਤਾ ਇਹਨੇ।
ਜੀ ਜੀ, ਇਹਦੇ ਵਿੱਚ ਤੁਸੀਂ ਪੰਜਾਬ ਸਰਕਾਰ ਨੂੰ ਕਸੂਰਵਾਰ ਮੰਨਦੇ ਹੋ?
ਸਾਰਾ ਯਾਰ ਕਸੂਰ ਹੀ ਇਹਦਾ ਵਾ।
ਜੀ
ਅਸੀਂ ਤਾਂ ਗਾਂਹ ਨੂੰ ਜਾਣਾ, ਇਹਨੇ ਦੇ ਵਿੱਚੋਂ ਹੀ ਪੰਗਾ ਲੈ ਲਿਆ ਵਾ, ਠੀਕ ਨੇ।
ਜੀ ਜੀ
ਅਸੀਂ ਤੇ ਇਹਨੂੰ ਛੇੜਦੇ ਨੇ, ਇਹਨੇ ਜਾਣ ਕੇ ਪੰਗਾ ਲੈ ਲਿਆ ਸਾਡੇ ਨਾਲ। ਅਸੀਂ ਤੇ ਚਾਰ ਚਲੇ ਜਾਣਾ ਸੀ, ਆਪਣੇ ਦਿੱਲੀ ਚਲੇ ਜਾਣਾ ਸੀ, ਅਸੀਂ ਤੇ ਮੋਦੀ ਨਾਲ ਹੀ ਆ ਸਾਡਾ, ਇਹ ਵਿੱਚੋਂ ਹੀ ਵਿੱਚ ਆਣ ਫਸਿਆ।
ਜੀ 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 ਕਹਿੰਦੇ ਵੀ ਧਰਨਿਆਂ ਦੇ ਨਾਲ ਪੰਜਾਬ ਦਾ ਨੁਕਸਾਨ ਹੁੰਦਾ, ਇਸ ਲਈ ਰੋਕੇ ਗਏ।
ਹਾਂ, ਜਿੱਦਣ ਇਹ ਲਾਉਂਦਾ, ਜਿੱਦਣ ਕੇਜਰੀਵਾਲ ਲਾਉਂਦਾ ਸੀ, ਉਦੋਂ ਨੁਕਸਾਨ ਨਹੀਂ ਹੁੰਦਾ। ਉਦੋਂ ਪਾਰਟੀ ਖੜੀ ਕਰਨੀ ਸੀ ਨਾ, ਉਦੋਂ ਐਮਐਲਏ ਬਣਨਾ, ਮੁੱਖ ਮੰਤਰੀ ਬਣਨਾ ਸੀਗਾ, ਉਦੋਂ ਤਾਂ ਚੰਗੇ ਧਰਨੇ ਨੂੰ ਲੱਗਦੇ ਸੀਗੇ।
ਜੀ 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 ਜੀ, ਬਹੁਤ ਬਹੁਤ ਧੰਨਵਾਦ ਪ੍ਰਧਾਨ।
ਧੰਨਵਾਦ ਜੀ।
ਆ ਵਲੰਟੀਅਰ ਸਾਰੇ, ਆ ਜਿਹੜੀ ਵਿਛਾਈ ਥੱਲੇ ਕੀਤੀ ਆ ਇਹ ਵੀ ਚੁੱਕਣੀ ਆ, ਤੰਬੂ ਵੀ ਸਾਰਾ ਵਲੰਟੀਅਰ ਲੱਗ ਜਾਓ, ਹੱਥੋਂ ਹੱਥੀ ਸਾਰਾ ਲਾ ਦਿਓ, ਵਲੰਟੀਅਰ ਲੱਗ ਜਾਓ ਮੇਰੇ ਵੀਰ।
ਛੇਤੀ ਕੰਮ ਸਾਫ਼ ਹੋ ਜਾਊਗਾ। ਇਹ ਲੱਗ ਪੈ ਜਾਓ ਹੱਥੋਂ ਹੱਥੀ ਸਾਰੇ, ਜਿਹੜੀ ਵਿਛਾਈ ਵਿਛਾਈ ਇਹ ਵੀ ਇਕੱਠੀ ਕਰ ਦਿਓ।
ਮਾਤਾ ਜੀ, ਇਹ ਜਿਹੜਾ ਮੁੱਖ ਮੰਤਰੀ ਦੇ ਵੱਲੋਂ ਕੀਤਾ ਗਿਆ, ਕਿਵੇਂ ਵੇਖਦੇ ਹੋ ਜੀ?
ਇਹਨਾਂ ਬੋਲਾ ਮੇਰੇ ਕੋ ਨਹੀਂ।
ਕਿਵੇਂ ਕਿਵੇਂ ਵੇਖਦੇ ਹੋ ਮੁੱਖ ਮੰਤਰੀ ਨੇ ਜਿਹੜਾ ਫੈਸਲਾ ਲਿਆ, ਕੀ ਕਹਿਣਾ ਚਾਹੋਗੇ? ਧਰਨਾ ਮੁਲਤਵੀ ਕੀਤਾ ਗਿਆ, ਹੁਣ ਕੀ ਕਹਿਣਾ ਚਾਹੋਗੇ?
ਧਰਨਾ ਮੁਲਤਵੀ ਕੀਤਾ ਗਿਆ ਵਾ ਤੇ ਜੋ ਵੀ ਭਗਵੰਤ ਮਾਨ ਦੀ ਸਰਕਾਰ ਨੇ ਰਾਤ ਜੋ ਵੀ ਸਾਡੇ ਆਗੂਆਂ ਨਾਲ ਤਸ਼ੱਦਦ ਕੀਤਾ ਵਾ, ਇਹ ਬਹੁਤ ਨਿੰਦਣਯੋਗ ਆ।
ਹਾਂਜੀ ਜੀ
ਇਹ ਸਰਕਾਰ ਨੂੰ ਅਸੀਂ ਕਿਤੇ ਤਿੱਖੇ ਸੰਘਰਸ਼ ਕਰਕੇ ਤੇ ਕਿਤੇ ਵੀ ਅਸੀਂ ਸਰਕਾਰ ਨੂੰ ਟੱਕਰ ਦੇ ਸਕਦੇ ਆ, ਕਿਉਂਕਿ ਸਰਕਾਰ ਜਿਹੜੀ ਆ ਬੜੀ ਹੈਵੀ ਹੋਈ ਸਾਡੇ ਤੇ ਆਉਂਦੀ ਆ ਤੇ ਅਸੀਂ ਜਿਹੜੇ ਆ ਬੜੇ ਪਿੰਡਾਂ ਵਿੱਚ ਜਥੇਬੰਦਕ ਢਾਂਚੇ ਜਿਹੜੇ ਆ ਆਪਦੇ ਕਾਇਮ ਕਰਕੇ ਆਉਣ ਵਾਲੇ ਦਿਨਾਂ 'ਚ ਭਗਵੰਤ ਮਾਨ ਜਿਹੜਾ ਵਾ ਇਹਦੀ ਆਉਣ ਵਾਲੇ ਦਿਨਾਂ 'ਚ ਫੱਟੀ ਪੋਚ ਕੇ ਛੱਡਾਂਗੇ।
ਜੀ।
ਇੰਨੀਆਂ ਗੱਲਾਂ ਕਹਿੰਦੇ ਹੋਏ ਖਿਮਾ ਦੀ ਜਾਚਕ। ਵਾਹਿਗੁਰੂ ਜੀ ਕਾ ਖਾਲਸਾ।
Great Punjab T V.
ਜਾਣਕਾਰੀ ਆ ਹੋਏ ਆ। ਇਹ ਭਗਵੰਤ ਮਾਨ ਨੂੰ ਤੂੰ ਸੰਕੇਤ ਦਿੱਤਾ, ਸੰਕੇਤ ਵੀ ਭਗਵੰਤ ਮਾਨਾ ਸਰਕਾਰਾਂ ਜ਼ਬਰ ਕਰ ਲੈਂਦੀਆਂ ਹੁੰਦੀਆਂ, ਪਰ ਜਿਹੜੇ ਰੂਪ ਚ ਤੂੰ ਕੀਤਾ, ਕਿਸਾਨਾਂ ਨਾਲ ਸਿੱਧਾ ਧਰੋਹ ਕਮਾਇਆ ਕੇਂਦਰ ਦੀ ਝੋਲੀ ਪੈ ਕੇ, ਇਹਦਾ ਜਵਾਬ ਅੱਜ ਰਾਤ ਦੀਆਂ ਸੱਟਾਂ ਖਾ ਕੇ ਤੇ ਕਿਸਾਨਾਂ ਨੇ ਤੈਨੂੰ ਦਿੱਤਾ ਸਾਰੇ ਪੰਜਾਬ ਦੇ ਵਿੱਚ। ਹੁਣ ਅਸੀਂ ਜਦੋਂ ਇੱਥੇ ਬੈਠੇ ਆ, ਅਸੀਂ ਸਵੇਰ ਦਾ ਫੈਸਲਾ ਕਰ ਲਿਆ ਸੀ ਵੀ ਇਹ ਧਰਨਾ ਇੱਕ ਦਿਨ ਹੀ ਲਾਉਣਾ, ਕਿਉਂਕਿ ਅਸੀਂ ਫੈਸਲਾ ਕਰ ਲਿਆ ਸੀ ਅੰਦਰ ਖਾਤੇ। ਇਸ ਕਰਕੇ ਕਿਉਂਕਿ ਜਿਹੜੀਆਂ ਸ਼ੰਭੂ ਦੇ ਸਾਡੀਆਂ ਟਰਾਲੀਆਂ ਵਾ, ਉਹ ਟਰਾਲੀਆਂ ਲਿਆ ਕੇ ਪੁਲਿਸ ਨੇ ਮਗਰ ਜਿਹੜਾ ਵਿਹਲਾ ਜਗ੍ਹਾ ਉੱਥੇ ਉਸ ਜਗ੍ਹਾ ਦੇ ਉੱਤੇ ਰੱਖਤੀਆਂ ਸੀ, ਕਿਹਾ ਵੀ ਆਪਣੀ ਉਹਨਾਂ ਦੀ ਰਾਖੀ ਕੀਤੀ ਜਾਵੇ। ਹੁਣੇ ਮੰਗ ਪੱਤਰ ਦਿੱਤਾ, ਜੇਕਰ ਉਹਨਾਂ ਟਰਾਲੀਆਂ ਦੇ ਕੋਈ ਟਾਇਰ ਲੈਂਦੇ ਆ ਜਾਂ ਕੋਈ ਟਰਾਲੀ ਸਾਡੀ ਗਾਇਬ ਹੁੰਦੀ ਆ ਤੇ ਉਹ ਜ਼ਿੰਮੇਵਾਰੀ ਭਗਵੰਤ ਮਾਨ ਦੀ ਸਰਕਾਰ ਦੀ ਹੋਊ ਤੇ ਉਹਦੀ ਪੁਲਿਸ ਦੀ ਹੋਊਗੀ। ਇਹ ਅਸੀਂ ਫੈਸਲਾ ਕਰਕੇ ਤੇ ਧਰਨਾ ਜਿਹੜਾ ਅੱਜ ਮੁਲਤਵੀ ਕਰਦੇ ਆ ਔਰ ਦੋਵਾਂ ਫੋਰਮਾਂ ਦੀ ਮੀਟਿੰਗ ਲਾ ਕੇ, ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਦੀ ਮੀਟਿੰਗ ਲਾ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਨਾਲ ਤਿੱਖੇ ਐਕਸ਼ਨ ਦੇਵਾਂਗੇ, ਤਿੱਖੇ ਐਕਸ਼ਨ, ਤਿੱਖੇ ਐਕਸ਼ਨ ਦੇਵਾਂਗੇ ਔਰ ਸਾਡੇ ਐਕਸ਼ਨ ਇਹੋ ਜਿਹੇ ਹੋਣਗੇ ਤੇਰੇ ਪੈਰਾਂ ਦੇ ਥੱਲੇ ਭਾਂਬੜ ਮਚਾ ਦੇਣਗੇ, ਇਹੋ ਜਿਹੇ ਐਕਸ਼ਨ ਹੋਣਗੇ ਸਾਡੇ। ਇਸ ਕਰਕੇ ਮੇਰੇ ਵੀਰੋ ਆਪਣੇ ਘਰਾਂ ਦੇ ਵਿੱਚ ਜਾਓ, ਐ ਕਨਸੋ ਆਪਣੇ ਪ੍ਰਧਾਨਾਂ ਦੇ ਨਾਲ, ਆਪਣੀ ਜ਼ਿਲ੍ਹਾ ਕਮੇਟੀ, ਆਪਣੀਆਂ ਜ਼ੋਨ ਕਮੇਟੀਆਂ ਦੇ ਨਾਲ ਰੱਖੋ। ਆਪਾਂ ਲਗਾਤਾਰ ਹੁਣ ਲੜਾਈ ਦੇ ਮੈਦਾਨ ਦੇ ਵਿੱਚ ਆ ਤੇ ਜਦੋਂ ਵੀ ਫੌਜੀ ਕੋਈ ਲੜਾਈ ਦੇ ਮੈਦਾਨ ਦੇ ਵਿੱਚ ਹੋਵੇ ਉਹਨੂੰ ਕਈ ਵਾਰੀ ਜਦੋਂ ਲੜਾਈ ਲੱਗੀ ਹੋਵੇ, ਫੌਜੀ ਛੁੱਟੀ ਗਿਆ ਹੋਵੇ ਤਾਂ ਉਹਨੂੰ ਸੱਦ ਲੈਂਦੇ ਹੁੰਦੇ ਆ। ਤੁਸੀਂ ਸਮਝੋ, ਜਦੋਂ ਇੱਥੇ ਚੱਲੇ ਜੇ, ਤੁਸੀਂ ਛੁੱਟੀ ਚੱਲੇ ਜੇ, ਤੁਹਾਡੀ ਸੂਬਾ ਕਮੇਟੀ, ਤੁਹਾਡੀ ਜ਼ਿਲ੍ਹਾ ਕਮੇਟੀ ਕਿਸੇ ਵੇਲੇ ਵੀ ਤੁਹਾਨੂੰ ਆਵਾਜ਼ ਮਾਰ ਸਕਦੀ ਆ। ਇਸ ਕਰਕੇ ਤਗੜੇ ਹੋ ਜਾਓ, ਇਹ ਜੰਗ ਲੜਨੀ ਆ, ਇਹ ਲੜਾਈ ਲੜਨੀ ਆ। ਵੱਖਰੀ ਗੱਲ, ਉਹਨੇ ਜ਼ਬਰ ਕੀਤਾ, ਸਬਰ ਨਾਲ ਝੱਲਿਆ, ਤੂੰ ਹੀ ਉਹਦਾ ਸਬੂਤ ਦਿੱਤਾ ਵੀ ਪੰਜਾਬ ਦੇ ਕਿਸਾਨਾਂ ਦੇ ਵਿੱਚ, ਪੰਜਾਬ ਦੀਆਂ ਭੈਣਾਂ ਦੇ ਵਿੱਚ ਅਜੇ ਕਣੀ ਹੈਗੀ ਆ। ਭਗਵੰਤ ਮਾਨ ਨਾਲ ਤੈਨੂੰ ਮਿਲਾਂਗੇ, ਦੋ ਸਾਲ ਰਹਿ ਗਿਆ, ਉਦੋਂ ਪਹਿਲਾਂ ਹੀ ਮਿਲਾਂਗੇ ਤੇ ਹਰ ਹਾਲਤ ਦੇ ਵਿੱਚ ਮਿਲਾਂਗੇ। ਦੋ ਬੰਦੇ ਆ ਜਿਹਦੇ ਸਾਨੂੰ ਇੱਕ ਪਤਾ ਲੱਗਾ ਸੀ, ਬਚਿੱਤਰ ਸਿੰਘ ਆ ਤੇ ਇੱਕ ਤਰਸੇਮ ਸਿੰਘ ਆ, ਉਹ ਪੱਟੀ ਮੋੜ ਥਾਣੇ ਆ, ਉਹ ਬਸ ਰਿਹਾ ਕਰਤੇ ਇਹਨਾਂ ਨੇ, ਗੱਲਬਾਤ ਹੋ ਗਈ ਆ। ਇਸ ਕਰਕੇ ਤਗੜੇ ਹੋ ਜਾਓ, ਆਪਣਾ ਐ ਲੜਾਈ ਦੇ ਮੈਦਾਨ ਦੇ ਵਿੱਚ ਤਗੜੇ ਹੋ ਕੇ ਡਟੋ। ਤੇ ਹੁਣ ਅਸੀਂ ਹਾਂਜੀ ਅਸੀਂ ਕਹਿਣਾ ਚਾਹੁੰਦੇ ਆ ਵੀ ਕਈ ਵਾਰੀ ਜਦੋਂ ਆਪਾਂ ਆਉਂਦੇ ਆ, ਅਧਿਕਾਰੀਆਂ ਨੂੰ ਮੰਗ ਪੱਤਰ ਦਿੰਦੇ ਆ ਤੇ ਫਿਰ ਆਪਾਂ ਵਿਸ਼ਵਾਸ ਲੈਂਦੇ ਆ।
ਕੋਈ ਵਿਸ਼ਵਾਸ ਨਹੀਂ ਲੈਣਾ, ਵਿਸ਼ਵਾਸ ਨਹੀਂ ਕੋਈ ਲੈਣਾ।
ਸਾਡੇ ਨਾਲ ਵਿਸ਼ਵਾਸ ਘਾਤ ਹੋਇਆ, ਇਸ ਕਰਕੇ ਨਾ ਡੀਸੀ ਦਾ, ਨਾ ਤਹਿਸੀਲਦਾਰ ਦਾ, ਨਾ ਕਿ ਐਸਐਸਪੀ ਦਾ, ਭਗਵੰਤ ਮਾਨ ਦੇ ਜਿਹੜੇ ਬਿਊਰੋਕਰੇਟ ਆ, ਬਿਲਕੁਲ ਵਿਸ਼ਵਾਸ ਨਹੀਂ ਲਵਾਂਗੇ। ਮੈਦਾਨ 'ਚ ਟੱਕਰਾਂਗੇ, ਮੈਦਾਨ ਦੇ ਵਿੱਚ ਟੱਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ। ਆ ਸਾਂਭੋ ਚਾਣੀਆਂ, ਆ ਤੰਬੂ ਚਾਣੀਆਂ ਸਾਂਭੋ, ਵਲੰਟੀਅਰ ਜਿਹੜੇ ਤੰਬੂ ਚਾਣੀਆਂ।